ਮਾਨ ਜੋ ਡੀਜੀਪੀ ਸਾਹਿਬ ਸ੍ਰੀ ਗੌਰਵ ਜაძਵ ਆਈਪੀਐਸ ਡੀਜੀਪੀ ਪੰਜਾਬ ਔਰ ਸ੍ਰੀ ਸੰਦੀਪ ਮਾਲਕ ਆਈਪੀਐਸ ਐਸਐਸਪੀ ਸ਼ਰਪੁਰ ਦੀ ਹਰਨ ਮਾਈ ਤਹਿਤ ਜਿਹੜੀ ਅੱਜ ਆਪਾਂ ਕਾਨਫਰੰਸ ਕਰ ਰਹੇ ਹਾਂ ਇਹ ਜੋ ਜੁਧ ਨਸ਼ਿਆਂ ਦੇ ਵਿਰੁੱਧ ਜਿਹੜੀ ਡਰਾਈਵ ਚਲਾਈ ਹੋਈ ਆ ਉਹਦੇ ਵਿੱਚ ਸਬ ਡਿਵੀਜ਼ਨ ਜਿਹੜੀ ਆ ਰੂਲਰ ਵੱਲੋਂ ਸ੍ਰੀ ਰਣਿੰਦਰ ਸਿੰਘ ਡੀਐਸਪੀ ਦੀ ਰਨ ਮਾਈ ਹੈ ਮਿਤੀ 1/4/25 ਨੂੰ ਐਸਆਈ ਦਲਜੀਤ ਕੁਮਾਰ ਦਲਜੀਤ ਸਿੰਘ ਸਮੇਤ ਜਿਹੜੇ ਪੁਲਿਸ ਪਾਰਟੀ ਵੱਲੋਂ ਡੱਲੇਵਾਲ ਮੋੜ ਤੇ ਜਿਹੜਾ ਨਾਕਾ ਲਾਇਆ ਹੋਇਆ ਸੀ ਉਹਦੇ ਵਿੱਚ ਜਿਹੜੇ ਆ ਅ ਪਰਮਜੀਤ ਸਿੰਘ son of ਅਕਬਾਲ ਸਿੰਘ ਵਾਸੀ ਮਲਾਪਨਗਰ ਮਾਲਟੌਨ ਅਤੇ ਸਾਦਕ ਮੁਹੰਮਦ ਉਸ ਅੰਡਾ son of ਤਾਜ ਮੁਹੰਮਦ ਵਾਸੀ ਪਿੰਡ ਸਤੌਰ ਥਾਣਾ ਹਰਿਆਣਾ ਨੂੰ ਜਿਹੜਾ ਉਹਨਾਂ ਨੂੰ ਨਸ਼ੀਲੇ ਪਦਾਰਥਾਂ 'ਚ ਜਿਹੜਾ ਕਾਬੂ ਕੀਤਾ ਆ ਅ ਜਿਨ੍ਹਾਂ ਪਾਸੋਂ 56 ਗ੍ਰਾਮ ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ ਜਿਹੜੇ ਲੜੀ ਦੇ ਤਹਿਤ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 43 ਮਿਤੀ 1/4/25 ਅੰਡਰ ਸੈਕਸ਼ਨ 224 85 ਪੀਐਸ ਹਰਿਆਣਾ ਵਿਖੇ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਪੁਸ਼ਕਸ਼ ਦੇ ਵਿੱਚ ਜਿਹੜਾ ਇਹ ਚੀਜ਼ ਆਈ ਹੈਗੀ ਆ ਕਿ ਇਹਨਾਂ ਵੱਲੋਂ ਨਸ਼ੇ ਦੀ ਲੋਰ ਜਾਂ ਨਸ਼ੇ ਦੀ ਪੂਰਤੀ ਕਰਨ ਲਈ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਵਕ ਵਕ ਹੋਰ ਵੀ ਬਾਰਦਾਤਾ ਕੀਤੀਆਂ। ਇਹਨਾਂ ਪਾਸ ਜਿਹੜਾ ਖਡਾਉਣਾ ਨਮਾ ਪਿਸਤੌਲ ਜਿਹਦੇ ਵਿੱਚੋਂ ਵਗੈਰਾ ਅੱਗ ਵਗੈਰਾ ਨਿਕਲਦੀ ਹੈਗੀ ਆ ਉਹ ਜਿਹੜੀ ਲੇਬਰ ਸ਼ਾਮ ਨੂੰ ਆਪਣੇ ਜਿਹੜੀ ਆ ਛੁੱਟੀ ਕਰਕੇ ਨਿਕਲਦੀ ਹੈ ਜਾਂ ਸਵੇਰ ਨੂੰ ਜਿਹੜੀ ਲੇਬਰ ਦਾ ਆਫ ਹੁੰਦਾ ਆ ਉਹਨਾਂ ਨੂੰ ਇਹੋ ਜਿਹੜੇ ਨਿਸ਼ਾਨਾ ਬਣਾਉਂਦੇ ਸਨ ਇਹਨਾਂ ਨੇ ਜਿਹੜਾ ਇੱਕ ਪਹਿਲੋਂ ਜਿਹੜਾ ਸਵਿੱਤਰੀ ਫੈਕਟਰੀ ਜਿਹੜੀ ਆ ਫੈਕਟਰੀ ਆ ਉੱਥੋਂ ਐਕਟਵਾਸ ਤੋਂ ਸਕੂਟਰ ਪਾਸੋਂ ਜਿਹੜਾ ਇਹਨਾਂ ਨੇ 13000 ਰੁਪਇਆ ਖੋਇਆ ਇਸੇ ਤਰ੍ਹਾਂ ਇਹਨਾਂ ਨੇ ਗਾਹਾਂ ਜਿਹੜਾ ਕਰਦੇ ਹੋਏ ਇਹਨਾਂ ਨੇ ਪੀਕਵਾਲ ਨਹਿਰ ਦੇ ਉੱਤੇ ਜਿਹੜਾ ਪ੍ਰਵਾਸੀ ਮਜ਼ਦੂਰ ਪਾਸੋਂ ਜਿਹੜਾ ਉਹਦੇ ਲੁੱਟ ਕੀਤੀ ਹੈਗੀ ਆ ਇਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੀ ਪੁਸ਼ਕਿਸ਼ ਕਰਕੇ ਆਈਡੈਂਟੀਫਿਕੇਸ਼ਨ ਕਰਾ ਕੇ ਉਹਨਾਂ 'ਨ ਮੁਲਾਜ਼ਮਾਂ ਨੂੰ ਕਰਦੇ ਇਹਨਾਂ ਦੇ ਤਹਿਤ ਇੱਕ ਵੱਖਰਾ ਮੁਕੱਦਮਾ ਨੰਬਰ 45 ਜਿਹੜਾ 25309 4BNS ਤਹਿਤ ਦਰਜ ਕੀਤਾ ਗਿਆ ਤੇ ਇਹਨਾਂ ਪਾਸੋਂ ਅੱਜ ਵੀ ਜਿਹੜਾ ਇਹਨਾਂ ਦਾ ਪੁਲਿਸ ਰਿਮਾਨ ਲਿਆ ਆ ਜਿਹੜਾ ਸਾਦਿਕ ਉਰਫ ਮੁਹੰਮਦ ਆ ਇਹਦੇ ਪਾਸ ਪਹਿਲਾਂ ਵੀ 5 ਕੇਸ ਦਰਜ ਆ ਮਕੇਸ਼ ਕੁਮਾਰ ਜਿਹੜਾ ਇਹਦੇ ਖਿਲਾਫ ਵੀ ਜਿਹੜਾ ਪਹਿਲਾਂ ਚੋਰੀ ਦਾ ਦਰਜ ਹੈਗਾ ਇਹਨਾਂ ਦੀ ਪੁਸ਼ਗਿਸ਼ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਆ ਕਿ ਜਿਹੜਾ ਇਹਨਾਂ ਨਾਲ ਇੱਕ ਤੀਜਾ ਸਾਥੀ ਸੀ ਸਰਬਜੀਤ ਵਾਸੀ ਪਿੰਡ ਕਾਂਟੀਆਂ ਹਰਿਆਣਾ ਉਹਦੇ ਖਿਲਾਫ ਵੀ ਇੱਕ ਜਿਹੜਾ ਚੋਰੀ ਦਾ ਪਰਚਾ ਦਰਜ ਹੈਗਾ ਇਹ ਨਸ਼ਾ ਕਰਨ ਦੀ ਪੂਰਤੀ ਲਈ ਜਾਂ ਨਸ਼ੇ ਦੀ ਜਿਹੜੀ ਲੋਰ ਦੇ ਵਿੱਚ ਜਿਹੜੀਆਂ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਇਹ ਬੰਦੇ ਜਿਹੜੇ ਹੈਗੇ ਆ ਲਗਾਤਾਰ ਜਿਹੜਾ ਸਾਨੂੰ ਇਹਨਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਆ ਸੰਤ ਇਹਨਾਂ ਦੇ ਅਸੀਂ ਟਰੈਪ ਵਗੈਰਾ ਲਗਾਇਆ ਹੋਇਆ ਸੀਗਾ ਇਹਨਾਂ ਨੂੰ ਅਸੀਂ ਉਸ ਤਰੀਕ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਪਾਸੋਂ ਇੱਕ ਨਕਲੀ ਪਿਸਤੌਲ ਗੜਾਸੀ ਬਾਰਦਾਤ ਵਿੱਚ ਇੱਕ ਮੋਟਰਸਾਈਕਲ ਜੋ ਵਰਜੇ ਸਨ ਉਹ ਬਰਾਮਦ ਕੀਤਾ ਹੈਗਾ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਆ ਇਸੇ ਲੜੀ ਦੇ ਤਹਿਤ ਜਿਹੜਾ ਅੱਗੇ ਦੂਸਰੇ ਦੇ ਵਿੱਚ ਜਿਹੜਾ ਆ ਇਸੇ ਤਰ੍ਹਾਂ ਬੁੱਲਵਾਲ ਜਿਹੜਾ ਸਬਡਿਵੀਜ਼ਨ ਜਿਹੜੀ ਆ ਬੁੱਲਵਾਲ ਥਾਣੇ ਵੱਲੋਂ ਇੱਕ 17325 ਨੂੰ ਜਿਹੜਾ ਜਸ਼ਨਦੀਪ ਸਿੰਘ ठाਕੜ ਰਜਿੰਦਰ ਸਿੰਘ ਪਾਸੋਂ ਜਿਹੜਾ ਨਸ਼ੀਲਾ ਪਾਊਡਰ ਪੁਲਿਸ ਪਾਰਟੀ ਵੱਲੋਂ ਬਰਾਮਦ ਕੀਤਾ ਜਦੋਂ ਇਹਨਾਂ ਦੀ ਪੁਸ਼ਕੇਸ਼ ਜਿਹੜੀ ਕੀਤੀ ਹੈਗੀ ਆ ਤੇ ਇਹਨਾਂ ਨੇ ਵੀ ਕਾਫੀ ਜਿਹੜੀਆਂ ਵਾਰਦਾਤਾਂ ਉਹਦੇ ਵਿੱਚ ਏਰੀਆ ਦੇ ਵਿੱਚ ਕੀਤੀਆਂ ਜਿਨ੍ਹਾਂ ਖਿਲਾਫ ਵੀ ਇੱਕ ਵੱਖਰਾ ਮੁਕੱਦਮਾ ਦਰਜ ਕਰਕੇ ਕੀਤੀ ਮਿਤੀ 17/3/25 ਬਾਈਕਾਰਡ 85 ਦੇ ਬਿਤੇ ਤਹਿ ਕੇ ਜਦੋਂ ਇਹਦੇ ਫਾਰਵਰਡ ਬੈਕਵਰਡ ਲਿੰਕ ਟੈਸਟ ਕੀਤੇ ਗਏ ਤੇ ਇਹਨਾਂ ਦਾ ਇੱਕ ਹੋਰ ਸਾਥੀ ਜਿਹੜਾ ਇਹਦੇ ਵਿੱਚ ਨਾਮ ਜੋ ਰਜਿੰਦਰ ਕੀਤਾ ਗਿਆ ਹੈਗਾ ਇਹਨਾਂ ਪਾਸੋਂ ਪੁਸ਼ਕੇਸ਼ ਦੇ ਉੱਤੇ ਤਿੰਨ ਜਿਹੜੇ ਹੈਗੇ ਆ ਪਿਸਤਲ ਬਰਾਮਦ ਕੀਤੀ ਜਿਹੜੇ 30 ਬੋਰ ਦੇ ਤੇ ਜਿਹੜੇ ਮੇਡ ਇਨ ਇਟਰੀ ਦੇ ਬਣੇ ਹੋਏ ਸੀ ਤੇ ਸਵੇਤ ਮੈਗਜ਼ੀਨ ਜਿਹੜਾ ਅਸੀਂ ਇਹਨਾਂ ਦਾ ਬਰਾਮਦ ਕੀਤਾ ਆ ਇਸੇ ਲੜੀ ਦੇ ਤਹਿਤ ਜਿਹੜਾ ਮਾਲਟੋਨ ਜਿਹੜਾ ਹਿਸ਼ਾਰਪੁਰ ਵਿਖੇ ਆ ਜਿਹੜਾ ਇੱਕ ਮੁਕੱਦਮਾ ਹੋਰ 260 ਨਸ਼ੀਲੇ ਗਰਮ ਪਾਰਮਜੀਤ ਖਿਲਾਫ ਜਿਹੜਾ ਦਰਜ ਦਰਸ਼ਨ ਕੀਤਾ ਗਿਆ ਹੈਗਾ ਇਹ ਲਗਾਤਾਰ ਜਿਹੜੀ ਸਾਡੀ ਮੁਹਿੰਮਾਂ ਨਸ਼ਿਆਂ ਦੇ ਖਿਲਾਫ ਜਿਹੜੀ ਲਗਾਤਾਰ ਜਾਰੀ ਰਹੂਗੀ ਨਸ਼ਿਆਂ ਵਾਲੇ ਵਿਅਕਤੀ ਹੀ ਮੁੜ ਕੇ ਲੁੱਟਾਂ ਖੋਹਾਂ ਨੂੰ ਜਿਹੜਾ ਇਲਜ਼ਾਮ ਜਿਹੜਾ ਦਿੰਦੇ ਹੈਗੇ ਆ ਇਸ ਲੜੀ ਤੈ ਜਿਹੜਾ ਸਬਡਿਵੀਜ਼ਨ ਦੇ ਵਿੱਚ ਅਸੀਂ ਜਿਹੜਾ ਕਾਫੀ ਜਿਹੜੇ ਬੰਦੇ ਹਰਿਆਣਾ ਬੁੱਲਵਾਲ ਮਲਟਾਉਨ ਸਬਡਿਵੀਜ਼ਨ ਤੇ ਪੂਰੇ ਹੁਸ਼ਿਆਰਪੁਰ ਦੇ ਡਿਸਟ੍ਰਿਕਟ ਵਿੱਚ ਫੜ ਕੇ ਐਨਡੀ ਦੇ ਬੰਦਿਆਂ ਦੇ ਵਿੱਚ ਅਸੀਂ ਜਿਹੜਾ ਲਗਾਤਾਰ ਉਹਨਾਂ ਦੀ ਪੁਸ਼ਕ ਕਰਕੇ ਇਹੀ ਬੰਦੇ ਬਾਰਦਾਤਾਂ ਦੇ ਵਿੱਚ ਜਿਹੜਾ ਸਾਰਾ ਦੂਜਿਆਂ ਲੁੱਟ ਖੋਹ ਦੀਆਂ ਵੀ ਕਰਦੇ ਹੈਗੇ ਆ ਹੁਣ ਤੱਕ ਤਕਰੀਬਨ ਅਸੀਂ ਤਕਰੀਬਨ 246 ਦੇ ਬੰਦੇ ਜਿਹੜੇ ਆ ਐਨਡੀ ਦੇ ਵਿੱਚ ਜਿਹੜੇ ਦਰਜ ਕਰ ਦਿੱਤੇ ਔਰ ਵੱਖਰੇ ਮੁਕਾਦਮੇ ਜਿਹੜੀ ਇਹਨਾਂ ਲੁੱਟਾਂ ਹੋਆਂ ਕੀਤੀਆਂ ਸਾਡੀਆਂ ਕਾਫੀ ਟਰੇਸ ਹੋ ਗਈਆਂ ਇਹਦੀਆਂ ਇਹਦੇ ਵਿੱਚ ਜਿਹੜੇ ਚਾਰ ਜਿਹੜੇ ਟੋਟਲ ਵਿਅਕਤੀ ਸੀਗੇ ਜੀ ਤੇ ਜਿਨ੍ਹਾਂ ਪਾਸੋਂ ਅਸੀਂ ਜਿਹੜੇ ਵੈਪਨ ਆ ਖਡਾਉਣਾ ਨਮਾ ਪਿਸਤੌਲ ਆ ਜਾਂ ਐਨਡੀ ਦਾ ਰਿਕਵਰੀ ਆ ਔਰ ਫਾਰਵਰਡ ਲਿੰਕ ਕਰਕੇ ਅਸੀਂ ਲਗਾਤਾਰ ਇਹਨਾਂ ਦੇ ਹੋਰ ਪਿੱਛੇ ਵੀ ਜਿਹੜੇ ਜਾ ਰਹੇ ਆ ਔਰ ਜਿਹੜੀ ਇਹਨਾਂ ਦੀ ਜਿਹੜੀ ਟ੍ਰੇਨ ਨੂੰ ਅਸੀਂ ਬਰਸ਼ਟ ਕਰ ਰਹੇ ਹਾਂ ਜੀ